ਚੱਲ ਜਾਣੀ ਆ ਉਦੋਂ ਤੱਕ।
ਲਿਓ ਜੀ। ਮਿੱਟੀ ਪਾਓ।
ਪਾ ਦਿਓ।
ਖੁਸ਼ੀ ਦੀ ਗੱਲ ਹੈ ਕਿ ਦਿਸ਼ਾਦੀਪ ਜੋ ਬਹੁਪੱਖੀ ਇੱਕ ਸੇਵਾ ਸੰਸਥਾ ਹੈ, ਉਸ ਦੇ ਸਹਿਯੋਗ ਦੇ ਨਾਲ ਮਿੱਠਾਪੁਰ ਪਿੰਡ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਪੌਦੇ ਲਗਾਏ ਗਏ। ਇਹ ਮੈਂ ਸਾਰਿਆਂ ਨੂੰ, ਜਿਤਨੀ ਵੀ ਇਹਨਾਂ ਦਿਸ਼ਾਦੀਪ ਦੀ ਟੀਮ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਤੱਕ ਵਾਤਾਵਰਨ ਦਾ ਸਵਾਲ ਹੈ, ਵਾਤਾਵਰਨ ਜੋ ਹੈ ਉਹਨੂੰ ਏਅਰ ਪੋਲੂਸ਼ਨ ਤੇ ਵੱਧ ਰਹੀ ਗਲੋਬਲ ਵਾਰਮਿੰਗ ਜੋ ਹੈ ਉਹ ਦੂਸ਼ਿਤ ਕਰ ਰਹੀ ਹੈ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈਗਾ ਕਿ ਇਸ ਵਾਤਾਵਰਨ ਨੂੰ ਸ਼ੁੱਧ ਬਣਾਈਏ, ਵੱਧ ਤੋਂ ਵੱਧ ਦਰਖਤ ਲਗਾਈਏ। ਇੱਕ ਰੁੱਖ ਸੌ ਸੁੱਖ ਦੀ ਕਹਾਵਤ ਜਿਹੜੀ ਹੈ ਉਸ ਨੂੰ ਸੱਚੀ ਕਰੀਏ। ਤੇ ਮੈਂ ਚਾਹੁੰਦਾ ਹਾਂ ਕਿ ਇਸ ਦੇ ਵਿੱਚ ਦਿਸ਼ਾਦੀਪ ਦੇ ਸਾਰੇ ਸਾਥੀ ਸਹਿਯੋਗ ਕਰਨ ਤੇ ਵੱਧ ਤੋਂ ਵੱਧ ਦਰਖਤ ਲਗਾ ਕੇ ਦੂਸ਼ਿਤ ਵਾਤਾਵਰਨ ਨੂੰ ਸ਼ੁੱਧ ਕੀਤਾ ਜਾਵੇ ਔਰ ਮਨੁੱਖੀ ਜੀਵਨ ਕਾਲ ਨੂੰ ਬੜ੍ਹੋਤਰੀ ਕੀਤੀ ਜਾਵੇ।